Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਪਠਾਨਕੋਟ ਤੋਂ ਜਿਹੜੀ ਹੜ੍ਹਾਂ ਦੀ ਸਥਿਤੀ ਆ ਉਸ ਦਾ ਤੁਹਾਨੂੰ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ਼ਤੀਆਂ ਦੇ ਵਿੱਚ ਜਿਹੜੇ ਇੱਥੇ ਦੱਸਿਆ ਜਾ ਰਿਹਾ ਕਿ ਗੁੱਜਰ ਪਰਿਵਾਰ ਰਹਿੰਦੇ ਸਨ, ਉਹਨਾਂ ਦੇ ਜਿਹੜੇ ਮਾਲ ਡੰਗਰ ਸੀ ਉਸ ਨੂੰ ਕਿਸ਼ਤੀਆਂ ਦੇ ਲਿਆ ਕੇ ਬਾਹਰ ਕੱਢਿਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਮੌਜੂਦ ਆ ਡੀਸੀ ਦਫ਼ਤਰ ਦੇ ਕੋਲ, ਜਿੱਥੇ ਪਾਣੀ ਆ ਜਿਹੜਾ ਬੇਕਾਬੂ ਹੋਇਆ, ਸਥਿਤੀ ਜਿਹੜੀ ਬੇਕਾਬੂ ਹੋਈ ਹੈ। ਤਾਂ ਇਹ ਜਿਹੜੇ ਮਾਲ ਡੰਗਰ ਉੱਥੇ ਰਹਿ ਗਿਆ ਸੀ, ਤਾਂ ਅਕਾਲ ਸੇਵਾ ਕਿਸ਼ਤੀ ਦੇ ਜ਼ਰੀਏ ਉੱਥੋਂ ਜਿਹੜੇ ਪਸ਼ੂ ਨੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤੁਸੀਂ ਦੇਖ ਸਕਦੇ ਹੋ।
ਕੋਈ ਪਸ਼ੂ ਮਰ ਵੀ ਗਏ, ਕੱਟੀਆਂ ਬੜੀ ਮਰ ਗਈਆਂ, ਵਿੱਚ ਬੱਕਰੀਆਂ ਮਰ ਗਈਆਂ।
ਤੁਸੀਂ ਉੱਥੇ ਹੀ ਰਹਿੰਦੇ ਹੋ ਜੀ?
ਹਾਂਜੀ।
ਕੀ ਉੱਥੇ ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਸਾਡੇ ਘਰਾਂ ਦਾ, ਫਿਰ ਸਾਡੀ ਤੂੜੀ, ਪਰਾਲੀ, ਬੱਚੇ, ਮਾਲ ਬੜੀ ਮੁਸ਼ਕਲ। ਰਾਤੀ ਪੁਲਿਸ ਆਈ ਤੇ ਉਹਨਾਂ ਨੇ ਆ ਕੇ ਡੰਗਰ ਕਢਾਏ ਸਾਡੇ।
ਪਰਿਵਾਰ ਬਹੁਤ ਔਖਾ ਹੋਣਾ।
ਬੜਾ ਔਖਾ ਕੱਢਿਆ ਬਾਈ।
ਕਿੱਥੇ ਰੁਕ ਰਹੇ ਹੋ ਹੁਣ?
ਹੁਣ ਇੱਥੇ ਰਘੁਨਾਥ ਕਲੋਨੀ, ਕੋਈ ਛੋਟੀ ਨਹਿਰ ਤੇ ਰੁਕੇ ਰਹੇ।
ਘਰ ਉੱਥੇ ਪਾਇਆ ਸੀ ਆਪਦਾ?
ਆਹੋ, ਸਾਡੇ ਆਪਣੇ ਪੱਕੇ ਘਰ ਉੱਥੇ।
ਤੇ ਬੰਦਾ ਮਹਿਸੂਸ ਤਾਂ ਹੁੰਦਾ ਹੀ ਆ, ਰੋਣਾ ਬੰਦੇ ਦਾ ਨਿਕਲਦਾ ਜਦੋਂ
ਯਾਰ ਸਭ ਕੁਝ ਕੀ ਨਹੀਂ ਨਿਕਲਿਆ ਸਾਡੇ ਕੋਲੋਂ, ਬੱਚੇ, ਸਾਡੀ ਜਾਇਦਾਦ ਉੱਥੇ ਬਰਬਾਦ ਹੋ ਗਈ। ਆਹੋ, ਸਾਡਾ ਸਭ ਕੁਝ ਇੱਥੇ ਬਰਬਾਦ ਹੋ ਗਿਆ।
ਰੋਟੀ ਪਾਣੀ ਖਾਧਾ ਰਾਤ ਦਾ?
ਨਾ, ਕੋਈ ਕੁਛ ਨਹੀਂ।
ਭੁੱਖੇ ਪੇਟ?
ਆਪਣੇ ਨਿੱਕੇ ਬੱਚੇ, ਉਹ ਵੀ ਇਹ ਕੱਟੂ ਬੱਛੂ ਦਿਖਾਈ ਵੀ ਇਦਾਂ ਹੀ ਪਿਆਸੇ, ਦੁੱਧ ਵਗੈਰਾ ਇਦਾਂ ਹੀ।
ਠੀਕ ਹੈ।
ਹਾਂਜੀ।
ਕਿੰਨੇ ਕੁ ਉੱਥੇ ਸੀਗੇ ਜਿਹੜੇ ਕੱਟਰੇ ਬੱਚੇ ਸੀਗੇ ਜਿਹੜੇ?
ਇਹ ਹੈ ਜੀ, ਅਸੀਂ ਕੋਈ 20 ਕੁ ਕੱਢ ਲਿਆ, ਕੋਈ 5-7 ਮਰ ਵੀ ਗਏ ਵਿੱਚ।
ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਅਸੀਂ ਵੀ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਜਾਂਦੇ ਹਾਂ ਤਾਂ ਜੋ ਇਲਾਕੇ ਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾ ਰਹੇ ਹਾਂ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਮੌਜੂਦ ਆ। ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਉਧਰ ਨਹਿਰ ਦਾ ਪਾਣੀ ਦਿਖਾਇਆ, ਤਾਂ ਹੁਣ ਇੱਧਰ ਜਿਹੜਾ ਡੀਸੀ ਦਫ਼ਤਰ ਦੇ ਬਿਲਕੁਲ ਨਾਲ ਵਾਲਾ ਇਲਾਕਾ, ਉੱਥੋਂ ਪਾਣੀ ਦੀ ਜਿਹੜੀ ਸਥਿਤੀ ਦਿਖਾ ਰਹੇ ਹਾਂ। 35-40 ਫੁੱਟ ਜਿਹੜਾ ਇੱਥੇ ਪਾਣੀ ਹੈ। ਤਾਂ ਰਫਤਾਰ ਰਾਏ ਜੋ ਕਿ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੇ ਨੇ, ਇਹ ਵੀ ਪਹੁੰਚੇ ਹੋਏ ਨੇ, ਕਿਉਂਕਿ ਅੱਗੇ ਜਿਹੜੇ ਪਰਿਵਾਰ ਨੇ ਕਈ, ਉਹਨਾਂ ਦੇ ਜਿਹੜੇ ਘਰ ਨੇ ਨੁਕਸਾਨੇ ਗਏ ਨੇ, ਮਾਲ ਡੰਗਰ ਆ ਜਿਹੜਾ ਉਹ ਵੀ ਨੁਕਸਾਨਿਆ ਹੋਇਆ। ਤਾਂ ਬਾਈ ਜੀ, ਕੀ ਕਹਿਣਾ ਚਾਹੋਗੇ? ਬਹੁਤ ਸਥਿਤੀ ਨਾਜ਼ੁਕ ਹੈ।
ਦੇਖੋ ਜੀ, ਅਸੀਂ ਕੱਲ ਸਵੇਰ ਦੇ ਇੱਥੇ ਰੈਸਕਿਊ ਕਰਨ ਲੱਗੇ ਹੋਏ ਆ। 2 ਵਜੇ ਸਵੇਰੇ ਇੱਥੇ ਪਹੁੰਚ ਗਏ ਸੀਗੇ ਤੇ 2 ਵਜੇ ਜਦੋਂ ਇੱਥੇ ਪਹੁੰਚੇ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ, ਬਹੁਤ ਤੇਜ਼ੀ ਦੇ ਨਾਲ ਪਾਣੀ ਦਾ ਵਹਾਅ ਸੀ ਤੇ ਮਣੀ ਵੀਰ ਨਾਲ ਸੀਗਾ ਆਪਣੇ ਤੇ ਇੱਥੋਂ ਦੇ ਨਾਲ ਲੋਕਲ ਬੰਦੇ ਲੈ ਕੇ 10 ਤੋਂ 12 ਬੰਦੇ ਆ ਜਿਹੜੇ ਅਸੀਂ ਸਵੇਰੇ ਹੀ 4 ਵਜੇ ਤੱਕ ਰੈਸਕਿਊ ਕਰ ਲਏ ਸੀ। ਤੇ ਉਸ ਤੋਂ ਬਾਅਦ ਜਿੰਨੇ ਬੰਦੇ ਬਚੇ ਆ ਉਹ ਆਪਾਂ ਹੁਣ ਲੱਗ ਕੇ ਇੱਥੋਂ ਦੇ ਲੋਕਲ ਬੰਦਿਆਂ ਨੂੰ ਨਾਲ ਲੈ ਕੇ, ਕਿਉਂਕਿ ਕਈ ਵਾਰ ਰਾਸਤਾ ਨਹੀਂ ਪਤਾ ਹੁੰਦਾ ਵੀ ਕਿੱਥੇ ਤਾਰ ਆ ਕਿੱਥੇ ਨਹੀਂ। ਤੇ ਪਹਿਲਾਂ ਤਾਂ 35 ਫੁੱਟ ਪਾਣੀ ਸੀ ਜੀ ਇੱਥੇ, ਤੇ 88 ਤੋਂ ਬਾਅਦ ਇਹਨਾਂ ਨੇ ਇਸ ਵਾਰ ਹੜ੍ਹ ਦੇਖੇ ਆ, ਇਹਨਾਂ ਦੇ ਹੁਣ ਨੁਕਸਾਨ ਹੋਇਆ ਇੱਥੇ ਪਰਿਵਾਰਾਂ ਦਾ। ਤੇ ਹੁਣ ਆ ਜਿਹੜਾ ਪਾਣੀ 5 ਫੁੱਟ ਘੱਟ ਹੋਇਆ। ਹੁਣ ਚਲੋ ਬੰਦੇ ਦਾ ਆਪਾਂ ਸਾਰੇ ਰੈਸਕਿਊ ਕਰ ਲਏ। ਹੁਣ ਇੱਥੇ ਗੁੱਜਰ ਪਰਿਵਾਰ ਆ ਜੀ, ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ। ਉਹਨਾਂ ਦੇ ਜਿਹੜੇ ਜਾਨਵਰ ਸੀਗੇ, ਹੁਣ ਜਿਹੜੇ ਵੱਡੇ ਜਾਨਵਰ ਆ ਉਹ ਤਾਂ ਚਲੋ ਬੋਟ 'ਚ ਨਹੀਂ ਆ ਸਕਦੇ ਕਿਸ਼ਤੀ ਦੇ ਵਿੱਚ, ਜਿਹੜੇ ਕੱਟੇ ਹੋ ਗਏ, ਮੇਮਣੇ ਹੋ ਗਏ, ਉਹਨਾਂ ਦੇ ਜਿਹੜੇ ਜਾਨਵਰ ਆ ਫਸੇ ਹੋਏ ਸੀ ਉਹ ਵੀ ਆਪਾਂ ਨਾਲ ਦੀ ਨਾਲ ਰੈਸਕਿਊ ਕਰਕੇ ਸਾਰੇ ਆਪਾਂ ਸੇਫ ਥਾਂ ਦੇ ਉੱਤੇ ਉੱਥੇ ਪਹੁੰਚਦੇ ਕਰਤੇ ਜੀ।
ਠੀਕ ਹੈ।
ਤਾਂ ਹੁਣ ਇੱਥੇ ਕਿਹੋ ਜਿਹੀ ਸਥਿਤੀ ਆ? ਉਧਰਲੇ ਇਲਾਕੇ 'ਚ ਵੀ ਤੁਸੀਂ ਦੇਖਿਆ ਹੋਣਾ ਉਹ ਨਹਿਰ ਕੋਲੇ, ਤਾਂ ਨੁਕਸਾਨ ਸਾਰੇ ਪਾਸੇ ਬਹੁਤ ਜ਼ਿਆਦਾ।
ਨੁਕਸਾਨ ਗੁਰਦਾਸਪੁਰ ਬਹੁਤ ਹੋਇਆ ਜੀ। ਉੱਥੇ ਵੀ ਹੁਣ ਪਹਿਲਾਂ ਅਸੀਂ ਰੈਸਕਿਊ ਕਰਕੇ ਆਏ ਸੀ, ਬਾਅਦ ਦੇ ਵਿੱਚ ਇੱਥੇ ਸਾਨੂੰ ਪ੍ਰਸ਼ਾਸਨ ਦਾ ਫੋਨ ਆਇਆ ਵੀ ਇੱਥੇ ਵੀ ਬੰਦੇ ਆ ਜਿਹੜੇ ਕਾਫੀ ਰੈਸਕਿਊ ਕਰਨ ਵਾਲੇ ਆ। ਫਿਰ ਅਸੀਂ ਐਟ ਏ ਟਾਈਮ ਇੱਥੇ ਹੁਣ ਇੱਕ ਬੋਟ ਲੈ ਕੇ ਪਹੁੰਚੇ ਆ ਤੇ ਇਹ ਜਿਹੜੀ ਬੋਟ ਦੀ ਸੇਵਾ ਹੈ ਗੁਰਦੁਆਰਾ ਬੜੂ ਸਾਹਿਬ ਦੇ ਵੱਲੋਂ ਕੀਤੀ ਗਈ ਆ ਜੀ, ਤੇ ਉਸ ਸੰਸਥਾ ਦੇ ਵੱਲੋਂ, ਤੇ ਗੁਰਦਾਸਪੁਰ ਵੀ ਉਹ ਲੱਗੇ ਹੋਏ ਨੇ। ਸ਼ਾਇਦ ਅੱਜ ਸੀਐਮ ਸਾਹਿਬ ਵੀ ਉੱਥੇ ਪਹੁੰਚੇ ਹੋਏ ਆ ਗੁਰਦਾਸਪੁਰ, ਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਗੁਰਦਾਸਪੁਰ ਵੀ ਰੈਸਕਿਊ ਕੀਤਾ, ਪਰ ਨੁਕਸਾਨ ਬਹੁਤ ਜ਼ਿਆਦਾ ਹੋਇਆਗਾ ਜੀ। ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੀ ਉਹ ਚਿੱਟੀ ਕੋਠੀ ਆ ਸਾਹਮਣੇ ਆ ਬਾਈ ਦੇ ਪਿੱਛੇ, ਉਹ ਜਿਹੜੀ ਚਿੱਟੀ ਕੋਠੀ ਆ ਉਹ ਜਮਾਂ ਹੀ ਉਹਦਾ ਫਰਸ਼ ਸਾਰਾ ਹੀ ਥੱਲੇ ਬਹਿ ਚੁੱਕਿਆ ਜੀ ਪਾਣੀ ਦੇ, ਸਾਰਾ ਪਾਣੀ ਦੇ ਥੱਲੇ ਫਰਸ਼ ਬਹਿ ਚੁੱਕਿਆ ਗਿਆ, ਨਿਉਆਂ ਵੀ ਉਹਦੀਆਂ ਹਿੱਲ ਚੁੱਕੀਆਂ ਜੀ ਉਹ ਕੋਠੀ ਦੀਆਂ। ਹੁਣ ਆਪਾਂ ਤੁਹਾਨੂੰ ਜਾ ਕੇ ਵੀ ਦਿਖਾ ਦਾਂਗੇ ਉਹ ਸਾਰੀ ਕੋਠੀ।
ਤੁਸੀਂ ਕਦੋਂ ਕਦੇ ਆਏ ਹੋ ਇੱਥੇ?
ਅਸੀਂ ਕੱਲ ਸਵੇਰੇ ਆ ਗਏ ਸੀਗੇ ਜੀ, ਤੇ ਉਦੋਂ ਤੋਂ ਹੀ ਆਪਾਂ ਇੱਥੇ ਲੱਗੇ ਹੋਏ ਆ ਜੀ ਸੇਵਾ ਦੇ ਵਿੱਚ।
ਨਹੀਂ, ਇਹ ਤੁਸੀਂ ਆਪਣੇ ਆਪ ਪਹਿਲ ਕਦਮੀ ਕੀਤੀ ਜਾਂ ਫਿਰ ਤੁਹਾਨੂੰ ਲੱਗਿਆ ਵੀ ਉੱਥੇ ਜਾਣਾ ਚਾਹੀਦਾ ਇਲਾਕੇ ਦੇ ਵਿੱਚ, ਕਿਉਂਕਿ ਤੁਹਾਡਾ ਇਲਾਕਾ ਤਾਂ ਉੱਧਰ ਹੈਗਾ?
ਇਹ ਜੀ ਪ੍ਰਸ਼ਾਸਨ ਦੇ ਵੱਲੋਂ ਗੁਰਦੁਆਰਾ ਬੜੂ ਸਾਹਿਬ ਵਾਲਿਆਂ ਦੇ ਨਾਲ ਸੰਪਰਕ ਕੀਤਾ ਗਿਆ ਤੇ ਫਿਰ ਗੁਰਦੁਆਰਾ ਬੜੂ ਸਾਹਿਬ ਵਾਲਿਆਂ ਦੀ ਟੀਮ ਨੇ ਸਾਡੇ ਨਾਲ ਸੰਪਰਕ ਕੀਤਾ, ਕਿਉਂਕਿ ਜਦੋਂ ਵੀ ਕਿਤੇ ਹੜ੍ਹ ਆਉਂਦੇ ਆ ਅਸੀਂ ਗੁਰਦੁਆਰਾ ਬੜੂ ਸਾਹਿਬ ਵਾਲਿਆਂ ਦੇ ਨਾਲ ਮਿਲ ਕੇ ਜਿਹੜਾ ਰੈਸਕਿਊ ਕਰਦੇ ਆ ਜੀ। ਆ ਸਾਹਮਣੇ ਸਾਰੇ ਗੁੱਜਰ ਭਰਾਵਾਂ ਦੇ ਘਰ ਨੇ, ਆ ਤੁਸੀਂ ਘਰਾਂ ਦੇ ਹਾਲਾਤ ਦੇਖ ਲਓ ਵੀ ਸਾਰੇ ਘਰ ਆ ਜਿਹੜੇ ਜਮਾਂ ਹੀ ਡੁੱਬ ਚੁੱਕੇ ਆ।
ਠੀਕ ਆ, ਤਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਆ, ਤਾਂ ਇੱਥੇ ਗੁੱਜਰ ਪਰਿਵਾਰਾਂ ਦੇ ਕੁਝ ਘਰ ਸੀ, ਹਾਲਾਂਕਿ ਜਿਹੜੇ ਸ਼ਹਿਰ ਤੋਂ ਹਟਵੇਂ ਘਰ ਨੇ, ਇਹ ਜ਼ਿਲ੍ਹੇ ਤੋਂ ਹਟਵੇਂ ਘਰ ਨੇ, ਤਾਂ ਇੱਥੇ ਜਿਹੜੇ ਘਰ ਸੀਗੇ ਇਹਨਾਂ ਦੇ, ਤਾਂ ਬਿਲਕੁਲ ਪਾਣੀ ਆ ਜਿਹੜਾ ਇੱਥੇ ਆਪਣੇ ਉਫਾਨ ਤੇ ਹੈ, ਆਪਣਾ ਅਸਲੀ ਰੂਪ ਜਿਹੜਾ ਉਸਨੇ ਦਿਖਾਇਆ, ਕਿਉਂਕਿ ਇੱਥੇ ਜਿਹੜੇ ਗੁੱਜਰ ਪਰਿਵਾਰ ਨੇ ਉਹ ਆਪਣਾ ਦੁੱਧ ਵਗੈਰਾ ਵੇਚਦੇ ਨੇ, ਇਸ ਕਰਕੇ ਉਹਨਾਂ ਨੇ ਇੱਥੇ ਜਿਹੜਾ ਪਸ਼ੂ ਡੰਗਰ ਵੀ ਕਾਫੀ ਸੀਗੇ। ਹਾਲਾਂਕਿ ਜਿਹੜਾ ਉਹਨਾਂ ਨੇ ਇਹ ਦੱਸਿਆ ਕਿ ਬਹੁਤ ਨੁਕਸਾਨ ਆ ਜਿਹੜਾ ਉਹਨਾਂ ਦਾ ਹੋਇਆ ਹੈ।